ਜਿਹੜਾ ਅੱਜ ਅਸੀਂ ਫਲੈਗ ਮਾਰਚ ਕਰ ਰਹੇ ਹਾਂ, ਇਹ ਮਾਨਯੋਗ ਐਸਐਸਪੀ ਸਾਹਿਬ ਭਾਗੀਰਥ ਮੀਨਾ ਜੀ, ਐਸਐਸਪੀ ਮੁਕਤਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ, ਇਲੈਕਸ਼ਨ ਕਮਿਸ਼ਨ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕਰ ਰਹੇ ਹਾਂ। ਇਹਦਾ ਮੁੱਖ ਮੋਟਿਵ ਇਹੋ ਹੀ ਆ ਵੀ ਲੋਕਾਂ 'ਚ ਜਿਹੜਾ ਅਮਨ ਕਾਨੂੰਨ ਨੂੰ ਲੈ ਕੇ ਇੱਕ ਕੌਨਫੀਡੈਂਸ ਬਣਿਆ ਰਵੇ, ਜਿਹੜਾ ਆਪਣੇ ਰਾਈਟ ਟੂ ਵੋਟ ਦਾ ਸਹੀ ਇਸਤੇਮਾਲ ਕਰ ਸਕਣ। ਇਹਦੇ 'ਚ ਇੱਕ ਸ਼ੋਅ ਆਫ ਸਟਰੈਂਥ ਹੁੰਦੀ ਆ ਫੋਰਸ ਦੀ। ਜਿਹੜੇ ਮਾੜੇ ਅਨਸਰ ਹੁੰਦੇ ਨੇ, ਉਹਨਾਂ ਨੂੰ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਆਪਣਾ ਜਾਂ ਤੇ ਇੱਥੋਂ ਛੱਡ ਕੇ ਇੱਥੋਂ ਚਲੇ ਜਾਣ ਏਰੀਆ, ਨਹੀਂ ਤੇ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਪੂਰੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਲੋਕਾਂ ਨੂੰ ਮੈਂ ਇਹੋ ਹੀ ਅਪੀਲ ਕਰਨਾ ਚਾਹੂੰਗਾ ਵੀ ਅਸੀਂ ਜਿਹੜੀ ਮੁਕਤਸਰ ਪੁਲਿਸ ਆਪਣੀ ਡਿਊਟੀ ਪ੍ਰਤੀ ਪੂਰੀ ਤਤਪਰ ਆ, ਤਨਦੇਹੀ ਨਾਲ ਡਿਊਟੀ ਕਰ ਰਹੀ ਹੈ। ਇੱਕ ਤੇ ਜੇ ਕੋਈ ਤੁਹਾਡੇ ਕੋਈ ਮਾੜਾ ਅਨਸਰ ਤੁਹਾਨੂੰ ਪਤਾ ਲੱਗਦਾ, ਕੋਈ ਨਜਾਇਜ਼ ਕੋਈ ਚੀਜ਼ ਤੁਹਾਨੂੰ ਕਿਤੇ ਵੀ ਕੋਈ ਇੱਦਾਂ ਦੀ ਕੋਈ ਸਾਹਮਣੇ ਆਉਂਦੀ ਆ ਕੋਈ, ਤੇ ਉਹਦੇ ਬਾਰੇ ਤੁਰੰਤ ਜਿਹੜੀ ਲੋਕਲ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ ਤੇ ਆਪਣੀ ਜਿਹੜੀ ਵੋਟ ਆ, ਉਹਦਾ ਰਾਈਟ ਟੂ ਵੋਟ ਦਾ ਸਹੀ ਇਸਤੇਮਾਲ ਬਿਨਾਂ ਡਰ ਭੈ ਤੋਂ ਕੀਤਾ ਜਾਵੇ।